ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਵਾਂ ਕਾਨੂੰਨ ਬਣਿਆ ਹੈ ਕਿ ਕੋਈ ਵੀ ਨਾਬਾਲਗ ਜਿਹੜਾ ਕਿ ਦੋ ਪਹੀਆ ਵਾਹਨ, ਜਿਵੇਂ ਅੱਜ ਕੱਲ੍ਹ ਦੇਖਦੇ ਹਾਂ ਕਿ ਜਿਹੜੇ ਛੋਟੇ ਛੋਟੇ ਬੱਚੇ ਨੇ ਮੋਟਰਸਾਈਕਲ, ਸਕੂਟਰੀਆਂ, ਸਕੂਟਰ ਵਗੈਰਾ ਲੈ ਕੇ ਉਹ ਸੜਕਾਂ ਦੇ ਉੱਤੇ ਪੂਰਾ ਅ, ਜਿਹੜਾ ਕਿ ਗਾਹ ਪਾਉਂਦੇ ਨਜ਼ਰ ਆਉਂਦੇ ਨੇ। ਅਜਿਹੇ ਛੋਟੀ ਉਮਰ ਦੇ ਜਿਹੜੇ ਨਿਆਣੇ ਹੁੰਦੇ ਨੇ, ਉਹ ਜਿਹੜਾ ਕਿ ਵੱਡੀ ਘਟਨਾ ਦਾ ਕਾਰਨ ਬਣ ਜਾਂਦੇ ਨੇ, ਕਿਉਂਕਿ ਜਿਸ ਹਿਸਾਬ ਨਾਲ ਉਹ ਆਪਣੀ ਉਮਰ ਦੇ ਹਿਸਾਬ ਦੇ ਮੁਤਾਬਿਕ ਮੋਟਰਸਾਈਕਲ ਚੱਕ ਲੈਂਦੇ ਨੇ, ਵੱਡਾ ਪੈਰ ਉਹਨਾਂ ਦੇ ਲੱਗਦੇ ਨਹੀਂ, ਤਾਂ ਫਿਰ ਬਾਜ਼ਾਰਾਂ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਹਾਦਸੇ ਦਾ ਕਾਰਨ ਬਣਦੇ ਨੇ। ਜਿਸ ਤੋਂ ਬਾਅਦ ਕਾਨੂੰਨ ਦੇ ਵਿੱਚ ਬਦਲਾਅ ਹੋਇਆ ਤੇ ਸਖਤੀ ਹੋਈ ਹੈ, ਤਾਂ ਦੂਜੇ ਪਾਸੇ ਪੁਲਿਸ ਵੀ ਲਗਾਤਾਰ ਇਹਨਾਂ ਦੇ ਚਲਾਨ ਕੱਟ ਰਹੀ ਹੈ। ਤਾਜ਼ੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ, ਜਿੱਥੇ ਕਿ ਇਸ ਦੇ ਵਿੱਚ ਦੇਖਿਆ ਗਿਆ ਕਿ ਛੋਟੀ ਉਮਰ ਦਾ ਜਿਹੜਾ ਅ, ਬੱਚਾ ਸੀ, ਜਿਹੜਾ ਛੋਟੀ ਉਮਰ ਦਾ ਅ, ਮੁੰਡਾ ਸੀ, ਉਸ ਦੇ ਵੱਲੋਂ ਜਿਹੜਾ ਕਿ ਹੈਵੀ ਵਹੀਕਲ ਚਲਾਇਆ ਜਾ ਰਿਹਾ ਸੀ, ਹੈਵੀ ਵਹੀਕਲ ਚਲਾਇਆ ਜਾ ਰਿਹਾ ਸੀ, ਜਿਸ ਦੇ ਚੱਲਦੇ ਗੜ੍ਹਸ਼ੰਕਰ ਦੇ ਲੋਕ ਇਸ ਗੱਲ ਤੋਂ ਨਾਰਾਜ਼ ਸੀ, ਕਿਉਂਕਿ ਅਜਿਹੇ ਛੋਟੇ ਉਮਰ ਦੇ ਬੱਚੇ ਜੇਕਰ ਵੱਡੇ ਵਾਹਨ ਲੈ ਕੇ ਜਾਣਗੇ ਤਾਂ ਇਹੀ ਹਾਦਸਿਆਂ ਦਾ ਕਾਰਨ ਬਣਦੇ ਨੇ, ਜਿਸ ਕਰਕੇ ਦੇਖਿਆ ਜਾਂਦਾ ਹੈ ਕਿ ਕਈ ਵਾਰ ਵੱਡੇ ਸੜਕ ਹਾਦਸੇ ਵਾਪਰ ਜਾਂਦੇ ਨੇ, ਆਪਣੀ ਜਾਨ ਤਾਂ ਗਵਾਉਂਦੇ ਨੇ, ਨਾਲ ਦੋ ਚਾਰ ਹੋਰ ਲੋਕਾਂ ਦੀ ਵੀ ਜਾਨ ਜਿਹੜੀ ਕਿ ਖਤਰੇ ਦੇ ਵਿੱਚ ਪਾ ਦਿੰਦੇ। ਜਿਸ ਤੋਂ ਬਾਅਦ ਕਾਰਵਾਈ ਹੋਈ ਹੈ ਤਾਂ ਇਸ ਦੇ ਉੱਤੇ ਦੇਖਿਆ ਗਿਆ ਕਿ ਇਸ ਦਾ ਆਧਾਰ ਕਾਰਡ ਮੰਗਿਆ ਗਿਆ ਤਾਂ ਕਿ ਪਤਾ ਲੱਗ ਸਕੇ ਆਖਰ ਇਸ ਦੀ ਉਮਰ ਕਿੰਨੀ ਕੁ ਹੈ। ਦੱਸਿਆ ਜਾ ਰਿਹਾ ਕਿ ਇਸ ਮੁੰਡੇ ਦੀ ਉਮਰ ਵੀਹ ਸਾਲ ਤੋਂ ਵੀ ਜਿਹੜੀ ਕਿ ਘੱਟ ਹੈ। ਤਾਂ ਆਓ ਦੇਖਦੇ ਹਾਂ ਕਿਸ ਤਰੀਕੇ ਦੇ ਨਾਲ ਇਸ ਤੇ ਕਾਰਵਾਈ ਹੋਈ ਹੈ।
ਦੇਖਿਓ।
ਦਿਨ ਦੇ ਟਾਈਮ ਟਿੱਪਰ ਨਹੀਂ ਸੁਣਦੇ। ਇੱਧਰ ਆ ਕਾਕਾ, ਪਹਿਲਾਂ ਤਾਂ ਆਪਣਾ ਲਾਇਸੈਂਸ ਲੈ ਕੇ ਆ। ਤੇਰੀ ਉਮਰ ਕਿੰਨੀ ਹੈ? ਕਿੰਨੀ ਉਮਰ ਹੈ?
ਪਿੱਛੇ।
ਇੱਕ ਮਿੰਟ, ਉਮਰ ਕਿੰਨੀ ਤੇਰੀ ਹੈ? ਕੀ? ਆਪਣਾ ਆਧਾਰ ਕਾਰਡ ਦਿਖਾ। ਆ ਲੱਗਦਾ ਵਧੀਆ ਸਾਲਾਂ ਦਾ।
ਉੱਥੇ ਹੀ ਗੜ੍ਹਸ਼ੰਕਰ ਦੇ ਲੋਕਾਂ ਨੇ ਇਸ ਦੇ ਉੱਤੇ ਇਤਰਾਜ਼ ਜਤਾਇਆ। ਗੜ੍ਹਸ਼ੰਕਰ ਦੇ ਲੋਕਾਂ ਦਾ ਕਹਿਣਾ ਸੀ ਕਿ ਅਜਿਹੇ ਛੋਟੀ ਉਮਰ ਦੇ ਜਿਹੜੇ ਮੁੰਡੇ ਨੇ ਉਹ ਵਾਹਨ ਲੈ ਕੇ ਆਉਂਦੇ ਨੇ ਤਾਂ ਇਹ ਹਾਦਸਿਆਂ ਦਾ ਕਾਰਨ ਬਣਦੇ ਨੇ, ਜਿਸ ਕਰਕੇ ਲੋਕ ਵੀ ਜਿਹੜੇ ਡਰੇ ਹੋਏ ਹੁੰਦੇ ਨੇ, ਕਿਉਂਕਿ ਕੋਈ ਵੀ ਵੱਡਾ ਸਾਧਨ ਆਪਣੀ ਉਮਰ ਤੋਂ ਇਸ ਬੱਚੇ ਨੇ ਫੜਿਆ ਹੋਇਆ ਸੀ ਤਾਂ ਮੌਕੇ ਤੇ ਅੱਗੋਂ ਕੋਈ ਚੀਜ਼ ਆ ਜਾਵੇ, ਕਿਉਂਕਿ ਇਹਨਾਂ ਨੂੰ ਕਿੰਨਾ ਕੁ ਐਕਸਪੀਰੀਅੰਸ ਹੁੰਦਾ ਡਰਾਈਵਰੀ ਦਾ, ਤਾਂ ਗੱਡੀ ਕੰਟਰੋਲ ਨਹੀਂ ਹੁੰਦੀ, ਜਿਸ ਕਰਕੇ ਅਨੇਕਾਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਦਿੰਦੇ ਨੇ। ਇੱਥੇ
ਸਾਡੀ ਉਮਰ ਲੱਗ ਗਈ। ਅਸੀਂ ਤਕਰੀਬਨ ਪਹਿਲਾਂ ਤੋਂ ਹੁਣ ਤੱਕ ਦੇਸ਼ ਦੀ ਖਾਤਰ ਕੁਰਬਾਨੀ ਕਰਦੇ ਪਏ ਹਾਂ। ਤੁਹਾਨੂੰ ਵੀ ਲੋੜ ਆ, ਸਾਡੇ ਲੈ ਲਓ ਜੀ ਕਿਸੇ ਨਾਲ। ਮਸਲਾ ਇੱਕ ਹੈ ਵੀ ਆਹ ਜਿਹੜਾ ਰਾਜਨੀਤੀ ਦਾ ਕੰਜਰ ਚੰਗਾ ਸਾਡਾ ਬਣ ਕੇ ਸਾਡੇ ਲਈ ਸਾਡੇ ਘਰ ਦੇ ਤਿੰਨ ਸਾਡੇ ਘਰ ਉਹਨੇ ਦੋ ਢਾਈਆਂ ਨੂੰ ਸਾਡੀ ਦੇ ਕੋਟੇ ਸਕੇ ਇਹਨਾਂ ਅਸੀਂ ਹਲੇ ਦੁਖੀ ਹੋ ਗਿਆ। ਸਾਡਾ ਜਿਹੜਾ ਅੰਦਰੋਂ ਮਨ ਬਹੁਤ ਦੁਖੀ ਆ। ਜੇ ਅਸੀਂ ਕੁਛ ਅਸੀਂ ਕਹਿ ਨਹੀਂ ਸਕਦੇ ਕਿਸੇ ਤੋਂ ਕਿ ਕੀ ਬਣਨਾ ਚਾਹੀਦਾ।
ਤਿੰਨ ਬੰਦੇ ਮਰ ਗਏ ਆਪਣੇ ਘਰ ਦੇ।
ਘਰ ਦੇ ਉੱਤੇ ਚਲੇ ਗਏ।
ਖੈਰ, ਜੋ ਹੁਣ ਨਵੀਂ ਜਿਹੜੀ ਕਾਨੂੰਨ ਦੇ ਤਹਿਤ ਕਾਰਵਾਈ ਹੋ ਰਹੀ ਹੈ, ਬਹੁਤ ਵਧੀਆ, ਕਿਉਂਕਿ ਦੇਖਿਆ ਜਾ ਰਿਹਾ ਕਿ ਛੋਟੀ ਉਮਰ ਦੇ ਨਿਆਣੇ ਨਵੇਂ ਨਵੇਂ ਡਰਾਈਵਰੀ ਸਿੱਖਦੇ ਨੇ ਤਾਂ ਚਾਅ ਦੇ ਵਿੱਚ ਗੱਡੀਆਂ ਤੇ ਚਾਅ ਦੇ ਵਿੱਚ ਮੋਟਰਸਾਈਕਲ, ਸਕੂਟਰੀਆਂ ਸੜਕਾਂ ਦੇ ਉੱਤੇ ਭਜਾਉਂਦੇ ਫਿਰਦੇ ਨੇ ਤੇ ਫਿਰ ਮੌਕੇ ਤੇ ਕੋਈ ਚੀਜ਼ ਆ ਜਾਂਦੀ ਹੈ, ਇਹਨਾਂ ਤੋਂ ਬ੍ਰੇਕ ਤੱਕ ਨਹੀਂ ਲੱਗਦੇ ਤੇ ਆਪਣੀ ਜਾਨ ਜੋਖਮ ਦੇ ਵਿੱਚ ਪਾਉਂਦੇ ਪਾਉਂਦੇ ਚਾਰ ਪੰਜ ਜਾਣੇ ਨੂੰ ਆਪਣੇ ਨਾਲ ਲੈ ਬੈਠਦੇ ਨੇ। ਸੋ ਅਜਿਹੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਹੜੇ ਛੋਟੀ ਉਮਰ ਦੇ ਬੱਚੇ ਨੇ ਉਹ ਵਾਹਨ ਨਾ ਚਲਾਉਣ। Bureau report, Chankata news.